ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਅਮਨ ਥਾਪਰ ਵੱਲੋਂ ਕਾਰਜਕਾਰੀ ਵਿਸਥਾਰ ਤਹਿਤ ਸ਼ੁਭਮ ਸ਼ਰਮਾ ਨੂੰ ਮੰਡਲ ਤਿੰਨ ਦਾ ਪ੍ਰਧਾਨ ਬਣਾਇਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਮਨ ਥਾਪਰ ਨੇ ਕਿਹਾ ਕਿ ਮੋਦੀ ਸਰਕਾਰ ਦੀ ਨਿਰਪੱਖ ਸੋਚ, ਸਬਕਾ ਸਾਥ ਸਬਕਾ ਵਿਕਾਸ ਤਹਿਤ ਪਾਰਟੀ ਵਰਕਰਾਂ, ਨੌਜਵਾਨਾਂ ਅਤੇ ਔਰਤਾਂ ਇਕਜੁੱਟ ਹੋ ਕੇ ਲੋਕ ਸਭਾ ਚੋਣਾਂ ਲਈ ਤਿਆਰ ਬਰ ਤਿਆਰ ਹਨ। ਡੀਸੀ ਦਫ਼ਤਰ ਵਿੱਚ ਵਿਧਾਇਕ ਦੇ ਬਣੇ ਦਫ਼ਤਰ ਤੋਂ ਚੋਣ ਜਾਬਤਾ ਤੋਂ ਬਾਅਦ ਵੀ ਸਿਆਸੀ ਗਤੀਵਿਧੀਆਂ ਦਾ ਗੰਭੀਰ ਨੋਟਿਸ ਲੈਂਦਿਆਂ ਕਿਹਾ ਕਿ ਡੀਸੀ ਮੈਡਮ ਨੂੰ ਇਸ ਵੱਲ ਤੁਰੰਤ ਧਿਆਨ ਦੇਣ ਦੀ ਲੋੜ ਹੈ।
ਚੋਣ ਕਰਾ ਰਹੇ ਨੇ, ਉਵੇਂ ਹੀ ਅਸੀਂ ਚਾਹੁੰਦੇ ਹਾਂ ਵੀ ਨਿ- ਨਿਸ਼ਪਕਸ਼ ਜਿਹੜੀ ਚੋਣ ਹੈ ਉਹ ਪੰਜਾਬ ਦੇ ਵਿੱਚ ਵੀ ਹੋਵੇ। ਸਾਨੂੰ ਮਲੇਰਕੋਟਲੇ ਦੇ ਵਿੱਚ ਇਹ ਹਾਲਾਤ ਨਹੀਂ ਦਿਖਦੇ ਹੈਗੇ ਵੀ ਸਹੀ ਢੰਗ ਨਾਲ ਚੋਣ ਹੋ ਰਹੀ ਹੈ। ਉਹ ਕਾਰਨ ਇਹ ਹੈ, ਐਮਐਲਏ ਸਾਹਿਬ ਦਾ ਜਿਹੜਾ ਦਫ਼ਤਰ ਹੈ ਉਹ ਡੀਸੀ ਕੰਪਲੈਕਸ ਦੇ ਵਿੱਚ ਬਣਿਆ ਹੋਇਆ ਹੈ। ਹੁਣ ਚੋਣ ਜਾਬਤਾ ਲੱਗ ਚੁੱਕਿਆ ਹੈ। ਉਹਨਾਂ ਦਾ ਜਿਹੜਾ ਦਫ਼ਤਰ ਹੈ ਉਹ ਸਿਰਫ ਇੱਕ ਸਰਕਾਰੀ ਅਹੁਦੇ ਤੇ ਉਹ ਵਿਰਾਜਮਾਨ ਨੇ, ਸੰਵਿਧਾਨਿਕ ਅਹੁਦੇ ਤੇ, ਉਹ ਉਹਦੇ ਵਾਸਤੇ ਯੂਜ਼ ਕਰ ਸਕਦੇ ਨੇ। ਆਪਣੀ ਕੋਈ ਪੋਲੀਟੀਕਲ ਮੀਟਿੰਗਾਂ ਵਾਸਤੇ ਐਮਐਲਏ ਸਾਹਿਬ ਆਪਣਾ ਦਫ਼ਤਰ, ਆਫਿਸ ਯੂਜ਼ ਨਹੀਂ ਕਰ ਸਕਦੇ ਹੈਗੇ। ਪਿੱਛੇ ਜੇ ਅਸੀਂ ਦੇਖ ਰਹੇ ਹਾਂ, ਜਦ ਦਾ ਚੋਣ ਜਾਬਤਾ ਲੱਗੇ ਹੈ ਸ਼ਨੀਵਾਰ ਦਾ, ਉਹ ਤਦ ਦਾ ਹੀ ਜਿਹੜੀਆਂ ਪੋਲੀਟੀਕਲ ਐਕਟੀਵਿਟੀਆਂ ਨੇ ਉੱਥੋਂ ਹੀ ਚਲਾ ਰਹੇ ਨੇ। ਇੱਕ ਤਾਂ ਅਸੀਂ ਮੀਡੀਆ ਦੇ ਮਾਧਿਅਮ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਉੱਥੇ ਪੋਲੀਟੀਕਲ ਐਕਟੀਵਿਟੀਆਂ ਹੋ ਰਹੀਆਂ ਨੇ, ਉਹਨਾਂ ਦੇ ਆਫਿਸ ਨੂੰ ਸਿਰਫ ਲੋਕਾਂ ਦੇ ਕੰਮਾਂ ਤੱਕ ਰੱਖਿਆ ਜਾਵੇ। ਜਿਹੜੇ ਉਹ ਨਹੀਂ ਕਰਾਉਂਦੇ ਹੈਗੇ, ਉਹਨੂੰ ਸਿਰਫ ਆਪਣੇ ਪੋਲੀਟੀਕਲ ਮੁੱਦਿਆਂ ਵਾਸਤੇ ਉਹ ਯੂਜ਼ ਕਰ ਰਹੇ ਨੇ। ਸਾਡੀ ਡੀਸੀ ਮੈਡਮ ਤੋਂ ਇਹੀ ਮੰਗ ਹੈ ਭਾਰਤੀ ਜਨਤਾ ਪਾਰਟੀ ਦੀ ਵੀ ਜਿਹੜਾ ਉਹਨਾਂ ਦਾ ਆਫਿਸ ਹੈ ਉਹਨੂੰ ਕਿਸੇ ਵੀ ਢੰਗ ਨਾਲ ਉਹਨੂੰ ਬੰਦ ਕੀਤਾ ਜਾਵੇ ਜਦ ਤੱਕ ਚੋਣ ਜਾਬਤਾ ਲੱਗਿਆ ਹੋਇਆ ਹੈ। ਉੱਥੇ ਕੋਈ ਵੀ ਪੋਲੀਟੀਕਲ ਐਕਟੀਵਿਟੀ ਨਾ ਚੱਲੇ ਆਮ ਆਦਮੀ ਪਾਰਟੀ ਦੀ। ਬਾਕੀ ਐਮਐਲਏ ਸਾਹਿਬ ਦਾ ਤੁਹਾਨੂੰ ਪਤਾ, ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਕਿੱਡੇ ਝੂਠੇ ਵਾਅਦੇ ਕਰਕੇ ਇਹਨੂੰ ਬੋਗਸ ਪਾਰਟੀ ਦਾ ਨਾਮ ਦਿੱਤਾ ਗਿਆ ਹੈ। ਇਹ ਕਿੱਡੇ ਝੂਠੇ ਵਾਅਦੇ ਕਰਕੇ ਆਏ ਸੀਗੇ। ਹੁਣ ਤੁਸੀਂ ਸਾਰੇ ਜਾਣਦੇ ਹੋ ਵੀ ਇਹਨਾਂ ਨੇ
ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ ਦੋਸ਼ ਲਾਏ ਨੇ ਕਿ ਇੱਥੇ ਡੀਸੀ ਦਫ਼ਤਰ ਦੇ ਅੰਦਰ ਐਮਐਲਏ ਸਾਹਿਬ ਦਾ ਦਫ਼ਤਰ ਹੈ ਸਰਕਾਰੀ, ਜਦਕਿ ਡੀਸੀ ਜਿਹੜੀ ਸਰਕਾਰੀ ਬਿਲਡਿੰਗ ਦੇ ਅੰਦਰ ਕੋਈ ਚੋਣ ਜਾਬਤੇ ਦੀਆਂ ਉਲੰਘਣਾ ਹੁੰਦੀ ਨਹੀਂ ਕਰ ਸਕਦੇ ਐਕਟੀਵਿਟੀ, ਤਾਂ ਇਸ ਤੇ ਤੁਹਾਡਾ ਕੀ ਕਹਿਣਾ?
ਅਹ ਜਿਵੇਂ ਅਸੀਂ ਆਪਣੀ ਪ੍ਰੈਸ ਕਾਨਫਰੰਸ 'ਚ ਵੀ ਇਹ ਗੱਲ ਦੱਸੀ ਸੀ ਕਿ ਸਾਡਾ M C C model code of conduct the violations ਜਾਂ ਉਹਦੀ ਇੰਪਲੀਮੈਂਟੇਸ਼ਨ ਨੂੰ ਦੇਖਣ ਦੇ ਲਈ ਜੋ ਸਾਡਾ ਸੈੱਲ ਬਣਿਆ ਹੋਇਆ ਹੈ, ਉਹ ਉਦ- ਉਸੇ ਦਿਨ ਅ, ਅ, ਆ ਸ਼ੁਰੂ ਹੋ ਗਿਆ ਸੀ ਜਿਸ ਦਿਨ ਐਮਸੀਸੀ ਲਾਗੂ ਹੋਇਆ ਸੀ। ਤੇ ਇਹ ਸਾਰੇ ਇਨਸੀਡੈਂਟਸ, ਜੋ ਵੀ ਕੋਈ ਅ, ਜੋ ਵੀ ਐਕਟੀਵਿਟੀ ਹੈ, ਪੋਲੀਟੀਕਲੀ ਰਿਲੇਟਡ ਐਕਟੀਵਿਟੀਜ਼ ਹੈ, ਉਹਨੂੰ ਮੋਨੀਟਰ ਕੀਤਾ ਜਾ ਰਿਹਾ ਹੈ ਐਂਡ ਉਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਸੈੱਲ ਦੇ ਨਾਲ, ਅ, ਰਾਹੀਂ ਏਆਰਓਜ਼ ਦੇ through it is being sent to the R O office. Thank you.